ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਮੱਝ ਵਿਖਾਉਣੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈ ਦੇ ਪਸ਼ੂ ਰੱਖੇ ਵੇ ਆ। ਇੱਕ ਕੁਛ ਦਿਨ ਹੋ ਗਏ ਪਹਿਲਾਂ ਆਪਾਂ ਵੀਡੀਓ ਬਾਈ ਦੀ ਅਪਲੋਡ ਕੀਤੀ ਸੀਗੀ ਵਹਿੜ ਦੀ, ਉਹ ਵੀ ਪੁੱਛ ਲਾਂਗੇ ਵੀ ਸੇਲ ਹੋ ਗਈ ਕਿ ਨਹੀਂ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਤੇ ਭਲੀ ਸੰਭੀ ਘਰ ਦੀ ਮੈਂਹ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਬਾਈਆਂ ਦੇ ਪਸ਼ੂ ਵੇਖ ਸਕਦੇ, ਚੰਗੇ ਪਸ਼ੂ ਘਰੇ ਦੁੱਧ ਤੇ ਲਾਏ ਵੇ ਆ। ਤੇ ਜਦੋਂ ਕੋਈ ਕੱਟੀ ਝੋਟੀ ਮਗਰ ਤਿਆਰ ਹੋ ਜਾਂਦੀ ਆ, ਉਦੋਂ ਬਾਈਆਂ ਦਾ ਵੀ ਵਿੱਚੋਂ ਇੱਕ ਮੱਝ ਗਾਂਹ ਦੀ ਗਾਂਹ ਸੇਲ ਕਰ ਦਈਦੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਬਈ।
ਨਾਂ ਜਗਦੀਪ ਸਿੰਘ ਜੀ।
ਠੀਕ ਆ। ਆਪਾਂ ਕੁਛ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹ ਹੋ ਗਈ ਸੇਲ ਵੈੜ?
ਹਾਂ, ਹੋ ਗਈ ਜੀ।
ਚੰਗੇ ਫੋਨ ਆ ਗਏ ਸੀ ਉਹ 'ਤੇ?
ਹਾਂ, ਵਧੀਆ ਆ ਗਏ ਸੀ।
ਠੀਕ ਆ। ਤੇ ਜਿਹੜੀ ਆਪਾਂ ਆਹ ਮੱਝ ਵੇਚਣੀ ਆਪਣੀ ਘਰ ਦੀ ਆ ਨਾ?
ਹਾਂ, ਘਰ ਦੀ ਹੈ।
ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਇਹ ਤੀਜੇ ਸੂਏ ਸੂਣਾ ਜੀ ਇਹਨੇ।
ਤੀਜੇ ਸੂਏ। ਪਿਛਲੇ ਸੂਏ ਚ ਦੁੱਧ ਕਿੰਨਾ ਦੇ ਗਈ ਸੀ ਆਪਣੇ ਕੋਲ?
ਪਿਛਲੇ ਸੂਏ ਦੁੱਧ ਸੀਗਾ ਜੀ ਇਹਦਾ 14.5 15 ਕਿਲੋ।
14.5 15 ਕਿਲੋ।
ਹਾਂਜੀ।
ਤੇ ਐਰਕੀ ਫਿਰ ਬਈ ਕਿੰਨਾ ਪਾ ਦੂ?
ਐਤਕੀ ਇਦੋਂ ਵੱਧ ਦੇਊਗੀ, ਬਾਕੀ ਦੁੱਧ ਸੇਵਾ ਦਾ ਹੁੰਦਾ ਜੀ।
ਹਾਂ, ਗਾਂਹ ਅਗਲੇ ਦੀ ਸੇਵਾ ਦੇ ਸਿਰ ਤੇ ਆ।
ਬਾਕੀ।
ਆਪਾਂ ਇੰਨਾ ਦੁੱਧ ਚਵਾ ਦਾਂਗੇ ਜੇ ਆਪਣੇ ਕੋਲੇ ਰਹੂਗੀ, ਹਨਾ?
ਕੋਲੇ ਜੇ ਸੂੰਦੀ ਆ ਇਹ ਤੇ ਆਪਾਂ ਇੰਨਾ ਦੁੱਧ ਚਵਾ ਦਾਂਗੇ।
ਠੀਕ ਆ। ਤੇ ਇਹਦੇ ਗਾਂਹ ਟੀਕਾ ਕਿਹੜਾ ਭਰਿਆ?
ਇਹ ਡਾਇਰੈਕਟ ਕ੍ਰਾਸ ਕਰਾਈ ਵੀ ਆ, ਸਾਹਣ ਆ ਆਪਣੇ ਪਿੰਡ ਹੀ ਇੱਥੇ।
ਹਾਂ।
ਜਿਹੜਾ ਮੋਹਰਾ ਦਾ।
ਮੋਹਰਾ ਦਾ, ਉਹ ਤੋਂ ਕ੍ਰਾਸ ਆ, ਹੈਂ?
ਕ੍ਰਾਸ ਆ ਡਾਇਰੈਕਟ ਕ੍ਰਾਸ।
ਠੀਕ ਆ ਦੋਸਤੋ, ਪਲੀ ਸੰਭੀ ਚੰਗੀ ਆ, ਕੱਦ ਵੀ ਠੀਕ ਆ। ਇਹਦੇ ਦਿਨ ਕਿੰਨੇ ਰਹਿੰਦੇ ਸੂਣ ਦੇ?
ਦਿਨ ਇਹਦੇ 10 ਤਰੀਕ ਨੂੰ ਪੂਰੇ ਆ।
10 ਤਰੀਕ ਨੂੰ, ਅੱਜ ਹੋ ਗਈ 2 ਤਰੀਕ, ਹਨਾ?
ਹਾਂ।
8 ਦਿਨ ਅਜੇ ਪਏ ਆ।
ਪੰਜ ਚਾਰ ਉੱਤੇ ਵੀ ਲੈ।
5-4 ਦਿਨ ਦੋਸਤੋ ਬਾਈਆਂ ਦਾ ਪਿਛਲੇ ਵਾਰੀ ਵੀ ਉੱਤੇ ਲੈ ਗਈ ਸੀ ਤੇ ਐਰਕੀ ਵੀ ਦਿਨ ਉੱਤੇ ਲਿਜਾ ਸਕਦੀ, ਤੋਰ ਦੇਵੇ। ਬਾਕੀ ਪਿੱਠ ਪੁੜਾ ਦੇਖ ਸਕਦੇ ਆ, ਪਤਲੇ ਪਿੰਡੇ ਦੀ ਆ, ਪਲੀ ਸੰਭੀ ਚੰਗੀ ਆ ਦੋਸਤੋ। ਦੁੱਧ ਇਹਨੂੰ ਇੰਨਾ ਪਾ ਪਾ ਦੇਣ, ਕਿਉਂਕਿ ਇੰਨਾ ਬਾਈਆਂ ਨੇ ਚੋਇਆ ਤੇ ਇੰਨਾ ਦੁੱਧ ਇਹਨੇ ਦੇ ਵੀ ਦੇਣਾ ਗਾ, ਕਿਉਂਕਿ ਵੱਡੀ ਪਲੀ ਸੰਭੀ ਮੱਝ ਆ, ਵੱਡੇ ਕੱਦ ਕਾਠ ਵਾਲੀ ਆ। ਐ ਨੀਗਾ ਦੋਸਤੋ ਵੀ ਛੋਟੀ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਦੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਬਣਾਊਗੀ, ਹਜੇ 10 ਦਿਨ ਬਾਕੀ ਆ। ਇਹ ਹਵਾਨਾ ਜਮਾਂ ਕੁਛ ਮੌਕੇ ਤੇ ਭਰਦੀ ਆ?
ਹਾਂ ਹਾਂ ਬਾਈ, ਬਾਕੀ ਇਹ ਜਮਾਂ ਮੌਕੇ ਤੇ ਜਾ ਕੇ ਭਰੂਗੀ ਹਵਾਨਾ।
ਠੀਕ ਆ।
ਹਾਂ, ਹੁਣ ਇੰਨਾ ਕੁ ਰੱਖੂਗੀ 2-4 ਦਿਨ ਇਹ, ਫਿਰ ਜਮਾਂ ਮੌਕੇ ਜੇ ਤੇ ਜਾ ਕੇ ਫਿਰ ਇੱਕੋ ਦਮ ਭਰ ਜਾਣਾ।
ਠੀਕ ਆ। ਬਾਈਆਂ ਦਾ ਵੀ ਜਦੋਂ ਦੋਸਤੋ ਇਹ ਪਹਿਲਾਂ ਆਫ ਕੈਮਰੇ 'ਚ ਵੀ ਗੱਲਾਂ ਹੋਈਆਂ ਸੀ ਵੀ ਜਦੋਂ ਜਮਾਂ ਤਿਆਰ ਹੋ ਜਾਂਦੀ ਆ ਦਿਨਾਂ ਜਿਆਂ ਤੇ, ਉਦੋਂ ਜਮਾਂ ਪੂਰਾ ਹਵਾਨਾ ਭਰ ਜਾਂਦੀ ਆ। ਦੇਖ ਸਕਦੇ ਆ, ਕੱਦ ਵਜਨ ਵਾਲੀ ਮੈਂਹ ਆ, ਚੰਗੀ ਝੋਟੀ ਆ, ਜ਼ਰੂਰ ਕਨੈਕਟ ਕਰ ਸਕਦੇ ਆ। ਤੇ ਇਹ ਬਣ ਕੇ ਕਿੰਨਾ ਟਾਈਮ ਦੁੱਧ ਦੇ ਗਈ ਸੀ?
ਦੁੱਧ ਤਾਂ ਵੀਰੇ ਆਪ ਹੀ ਛੱਡਣੀ ਪੈਂਦੀ ਹੈ ਵੀਰੇ ਇਹ।
ਠੀਕ ਆ, ਤੇ ਉਹ ਠੰਡੀ ਸੀਲ ਆ ਪੂਰੀ ਹਨਾ?
ਹਾਂ, ਠੰਡੀ ਸੀਲ ਪੂਰੀ ਹੈ ਵੀਰੇ, ਪੈਰ ਨਹੀਂ ਪੱਟਦੀ ਜਿੱਥੇ ਜਦੋਂ।
ਬਈ ਜਾਣੀ ਕਿ ਫੁੱਲ ਗਾਰੰਟੀ ਤਸੱਲੀ ਵਾਲੀ ਆ ਆਪਣੀ ਹਨਾ, ਜਿਹਨੇ ਘਰੇ ਚੋਣ ਨੂੰ ਲੈਣੀ ਆ।
ਹਾਂ, ਉਵੇਂ ਤਸੱਲੀ ਆ ਵੀਰੇ ਫੁੱਲ। ਹਾਂਜੀ ਹਾਂ।
ਤੇ ਇਹਦਾ ਦੇਣ ਲੈਣ ਵਾਲਾ ਮੁੱਲ ਜਮਾਂ ਜਾਇਜ਼?
ਮੁੱਲ ਵੀਰੇ ਇਹਦਾ 1.25 ਕਰਦੇ।
1,25,000 ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਮਾਨ ਤਾਨ ਹੋ ਜੂਗਾ ਜੀ।
ਠੀਕ ਆ, ਤੇ ਇਹ ਦੂਜਾ ਵੇਚਣ ਦਾ ਕੋਈ ਕਾਰਨ ਆਪਣਾ ਵੀ?
ਕਾਰਨ ਵੀਰੇ ਆਹੀ ਵੀ ਪਸ਼ੂ ਮੇਰੇ ਕੋਲੇ ਹੋਰ ਤਿਆਰ ਹੋਏ ਖੜੇ ਆ, ਇੱਕ ਦੋ ਮੱਝਾਂ ਸੂਣ ਵਾਲੀਆਂ ਨਾਲ।
ਹਾਂ ਹਾਂ ਹਾਂ
ਤੇ ਇਹ ਫਿਰ ਵੀ ਵਿੱਚੋਂ ਜਿਹੜਾ ਕੋਈ ਵਾਧੂ ਹੋ ਜਾਂਦੇ ਆ ਪਸ਼ੂ, ਉਦੋਂ ਫਿਰ ਇੱਕ ਅੱਧਾ ਸੇਲ ਕਰ ਦਈਦਾ।
ਠੀਕ ਆ।
ਹਾਂਜੀ।
ਦੋਸਤੋ, ਬਾਈ ਕੋਲੇ ਮਗਰ ਕੱਟੀਆਂ ਝੋਟੀਆਂ ਤਿਆਰ ਹੋ ਜਾਂਦੀਆਂ, ਉਦੋਂ ਵਿੱਚੋਂ ਇੱਕ ਅੱਧੀ ਮੈਂਹ ਵੀ ਜਾਣੀ ਕਿ ਉਹ ਸੇਲ ਕਰ ਦਿੰਦਾ, ਨਵੀਂ ਕੱਟੀ ਬਾਈ ਜਾਂਦਾ ਵੀ ਘਰੇ ਰੱਖ ਲਈਦੀ ਆ। ਤੇ ਬਾਕੀ ਬਾਈ ਦਾ ਬਰੀਡਿੰਗ ਤੇ ਵੀ ਕੰਮ ਆ, ਉਹ ਵੀ ਵੀਡੀਓ ਥੋੜ੍ਹੇ ਟਾਈਮ 'ਚ ਤੁਹਾਨੂੰ ਵਿਖਾਵਾਂਗੇ ਆਪਾਂ। ਨਵਾਂ ਫਾਰਮ ਬਣਾਉਣਾ ਬਾਈ ਨੇ ਉੱਧਰ। ਤੇ ਚੰਗੀ ਮੱਝ ਆ ਦੋਸਤੋ, ਜ਼ਰੂਰ ਕਨੈਕਟ ਕਰ ਸਕਦੇ ਆ। ਕੱਦ ਕਾਠ ਪੂਰੇ ਫੁੱਲ ਵੱਡੇ ਦੀ ਆ। ਤੇ ਬਾਕੀ ਬਾਈ ਕੋਲੇ ਇੱਕ ਮਾਲੀ ਵੀ ਆ, ਜੇ ਕਿਸੇ ਨੇ ਕ੍ਰੋਸਿੰਗ ਕਰਾਉਣੀ ਹੋਵੇ 1000 ਰੁਪਈਆ ਇਹਦੀ ਫੀਸ ਆ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲਾ। ਇਹਦੀ ਮਾਂ ਆਪਾਂ ਪਿਛਲੀ ਵੀਡੀਓ 'ਚ ਵੀ ਵਿਖਾਈ ਸੀਗੀ। ਚੰਗਾ ਝੋਟਾ ਦੋਸਤੋ, ਜ਼ਰੂਰ ਕਨੈਕਟ ਕਰ ਸਕਦੇ ਆ। ਤੇ ਬਾਕੀ ਮੱਝ ਵੀ ਚੰਗੀ ਆ, ਸੀਲ ਸ਼ਰੀਫ ਆ। ਨਹੀਂ ਉਹ ਉੱਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ, ਜਮਾਂ ਨਹੀਂ ਡਰਦੀ। ਧਾਰ ਧੂਰ ਜਮਾਂ ਪੋਲੀ ਆ ਦੀ ਚੋਣ 'ਚ?
ਹਾਂ ਬਾਈ, ਜਮਾ ਪੋਲੀ ਧਾਰ ਆ, ਉਹ ਕੋਈ ਲਾਂਭਾ ਨਹੀਂ ਧਾਰ ਵਾਲੀ।
ਠੀਕ ਆ, ਦੇਖ ਸਕਦੇ ਆ ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਵੇ ਆ। ਹਵਾਨਾ ਵੀ ਦੋਸਤੋ ਸੋਹਣਾ ਬਣਾਊਗੀ। ਤੇ ਜਿਹਦੀ
ਬਾਕੀ ਚਵਾਈ ਵੀ ਵੀਰੇ ਪੂਰੀ ਮੋਟੀ ਆ, ਐ ਨਹੀਂ ਵੀ ਬਰੀਕ ਧਾਰ ਆਊਗੀ।
ਹਾਂ ਪਤਲਾ ਪਿੰਡਾ ਦੋਸਤੋ, ਪਿੰਡੇ ਦੇ ਉੱਤੇ ਨਾੜਾਂ ਦੇਖ ਸਕਦੇ ਆ ਇਹਦੇ। ਤੇ ਜਿਹਦੀ ਦੋਸਤੋ ਮਾੜੀ ਜਿਹੀ ਗਾਂਹ ਨੂੰ ਧੱਕ ਹੋਵੇ, ਉਹ ਮੱਝਾਂ ਦੁੱਧ ਚੰਗਾ ਹੀ ਪਾਉਂਦੀਆਂ ਹੁੰਦੀਆਂ ਗਾ। ਜਿਹਦੀ ਹਵਾਨੇ ਦੀ ਮਾੜੀ ਜਿਹੀ ਧੱਕ ਗਾਂਹ ਨੂੰ ਹੋਵੇ ਨਾ, ਉਹ ਚੰਗਾ ਦੁੱਧ ਪਾ ਦਿੰਦੀਆਂ ਹੁੰਦੀਆਂ। ਬਾਕੀ ਪਿੱਠ ਪੁੜੇ ਦੀ ਪੂਰੀ ਚੌੜੀ ਪਿੱਠ ਪੁੜੇ ਦੀ ਆ, ਦੇਖ ਸਕਦੇ ਆ। ਤੇ ਫੋਨ ਨੰਬਰ?
ਫੋਨ ਨੰਬਰ 88378 25046।
ਹਾਂ, ਇੱਕ ਵਾਰੀ ਹੋਰ ਬੋਲ ਦੇ।
88378 25046।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਅੱਜ ਦੀ ਵੀਡੀਓ 'ਚ ਆਹ ਮੱਝ ਵਿਖਾਉਣੀ ਸੀ ਇੱਕ, ਤੇ ਪ੍ਰੋਪਰ ਡਿਟੇਲ ਲੈ ਤੀ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।